ਸੋ ਪੰਜਾਬ ਸਰਕਾਰ ਦੇ ਵੱਲੋਂ 1 ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਹੈ। ਇਸ ਮੁਹਿੰਮ ਦੇ ਤਹਿਤ ਪੰਜਾਬ ਦੇ DGP ਦੇ ਵੱਲੋਂ ਪੰਜਾਬ ਦੇ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਜ਼ਿਲ੍ਹਾ ਹੁਸ਼ਿਆਰਪੁਰ ਦੇ ਅਧੀਨ ਪੈਂਦੇ Tanda Udmur ਦਾ ਪੁਲਿਸ ਪ੍ਰਸ਼ਾਸਨ ਨਸ਼ਿਆਂ ਦੇ ਸੌਦਾਗਰਾਂ ਵਿਰੁੱਧ ਕੋਈ ਢੁਕਵੀਂ ਕਾਰਵਾਈ ਨਹੀਂ ਕਰ ਰਿਹਾ। ਇਹ ਕਹਿਣਾ ਹੈ ਪਿੰਡ ਰੜਾ ਦੇ ਲੋਕਾਂ ਦਾ। ਪਿੰਡ ਨਿਵਾਸੀਆਂ ਨੇ ਦੱਸਿਆ ਹੈ ਕਿ ਸਾਡੇ ਪਿੰਡ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇੱਕ ਵਿਅਕਤੀ ਨਸ਼ੇ ਦਾ ਸਮਾਨ ਵੇਚ ਰਿਹਾ ਹੈ ਤੇ ਜਿਸ ਦੀ ਸ਼ਿਕਾਇਤ ਉਹਨਾਂ ਨੇ ਹਲਕੇ ਦੇ SHO, DSP ਨੂੰ ਲਿਖਤੀ ਰੂਪ ਦੇ ਵਿੱਚ ਵੀ ਦਿੱਤੀ ਹੈ ਤੇ ਹਲਕਾ ਵਿਧਾਇਕ ਨੂੰ ਵੀ ਪਿੰਡ ਦੇ ਮੁਹੱਤਰਵਾਰ ਲੋਕ ਕਈ ਵਾਰੀ ਇਸ ਦੀ ਜਾਣਕਾਰੀ ਦੇ ਚੁੱਕੇ ਨੇ, ਪਰ ਇਸ ਨਸ਼ੇ ਦੇ ਸੌਦਾਗਰ ਤੇ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਹੋਈ ਹੈ।
ਨਛੱਤਰ ਸਿੰਘ ਮੇਰਾ ਨਾਮ।
ਨਛੱਤਰ ਸਿੰਘ, ਕਿਹੜਾ ਪਿੰਡ ਆਪਣਾ?
ਰੜਾ ਜੀ, ਰੜਾ ਮੰਡ।
ਰੜਾ ਪਿੰਡ। ਕੀ ਮਾਮਲਾ ਹੋਇਆ ਸੀ ਅੱਜ ਤੁਸੀਂ ਕਹਿੰਦੇ ਇੱਕ ਕਿਸੇ ਚਿੱਟਾ ਵੇਚਣ ਵਾਲੇ ਨੂੰ ਫੜਿਆ, ਕੀ ਗੱਲ ਸੀ?
ਮੇਰਾ ਉਸ ਘਰ ਤੋਂ ਹੈਗਾ ਜੀ ਕੋਈ 10-15 ਕਿੱਲੇ ਦੂਰ ਆ। ਮੇਰੇ ਵੀਰ ਨੇ ਕਿਸੇ ਨੇ ਫੋਨ ਕੀਤਾ ਵੀ ਐਂ ਕਰਕੇ ਚਿੱਟੇ ਵਾਲਾ ਬੰਦਾ ਉੱਥੇ ਫੜਿਆ, ਉਹਦੇ ਘਰੋਂ ਲੈ ਕੇ ਗਿਆ, ਉਹਦੇ ਘਰੋਂ ਲੈ ਕੇ ਨਿਕਲਣ ਲੱਗਾ ਸੀ ਤੇ ਉਹਨਾਂ ਫੜ ਲਿਆ। ਉਹਦਾ ਬ੍ਰਦਰ ਮੇਰੇ ਨਾਲ ਆ, ਜਿਹੜਾ ਵੇਚਦਾ ਉਹਦਾ ਬ੍ਰਦਰ ਮੇਰੇ ਨਾਲ ਆ। ਇਹਨਾਂ ਨੂੰ ਘੱਟ ਤੋਂ ਘੱਟ 2015 ਤੋਂ
15 ਚ ਵੀ ਕੇਸ ਪਿਆ ਇਹਨਾਂ ਤੇ ਇੱਕ ਚਿੱਟੇ ਦਾ,
15 ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹ ਕੰਮ ਕਰਦਾ ਆਇਆ।
ਜਿਹੜੇ ਹੁਣ 3 ਸਾਲ ਤੋਂ ਜ਼ਿਆਦਾ ਸੀਗਾ।
ਹੁਣ ਜਾਂ 2-3 ਸਾਲ ਤੋਂ ਜ਼ਿਆਦਾ ਇੰਨਾ ਵੱਧ ਗਿਆ ਵੀ ਘੱਟ ਤੋਂ ਘੱਟ ਵੀ 200-250 ਬੰਦਾ ਰੋਜ਼ ਦਾ ਘਰ ਆਉਂਦਾ। ਹਰ ਇੱਕ ਹੀ ਉੱਥੇ ਵੇਖ ਕੇ ਸਾਰਾ ਜਿੰਨੀ ਵੀ ਉੱਥੇ ਹੈਗੀ ਆ ਸਾਰਿਆਂ ਨੂੰ ਹੀ ਪ੍ਰੋਬਲਮ ਉਸ ਚੀਜ਼ ਦੀ। ਇਸ ਬੰਦੇ ਕੋਲ ਕਿੰਨੀ ਜ਼ਮੀਨ ਆ, ਕੀ ਕੰਮ ਕਰਦਾ, ਕਿੰਨੀ ਪ੍ਰਾਪਰਟੀ ਆ, ਕਿੱਥੋਂ ਆਈ ਆ, ਸਾਨੂੰ ਇਸ ਚੀਜ਼ ਦੀ ਪੂਰੀ ਭੋਰ ਚਾਹੀਦੀ, ਇਨਸਾਫ ਚਾਹੀਦਾ ਇਸ ਚੀਜ਼ ਦਾ। ਅਸੀਂ ਸਾਰਾ ਇੱਕ ਨਹੀਂ, ਸਾਰਾ ਜਿੰਨਾ ਵੀ ਮੰਡ ਦੇ ਵਿੱਚ ਜਿੰਨੇ ਵੀ ਰੜੇ ਦੇ ਵਿੱਚ ਬੰਦੇ ਆ, ਸਾਰੇ ਇਸ ਕੰਮ ਦੇ ਵਿੱਚ ਅਸੀਂ ਇਨਵੋਲਵ ਹਾਂ। ਸਾਨੂੰ ਜਦੋਂ ਮਰਜ਼ੀ ਸੱਦੋ, ਅਸੀਂ ਹਾਜ਼ਰ ਤਿਆਰ ਆ।
ਆਪਣਾ?
ਮੇਰਾ ਨਾਮ ਸੋਨੂ ਸੁਖਵਿੰਦਰ ਸਿੰਘ ਆ ਜੀ।
ਹਾਂ, ਕਿਹੜਾ ਪਿੰਡ ਆਪਣਾ?
ਹਾਂਜੀ। ਰੜਾ ਹੀ ਹੈ ਜੀ।
ਅੱਛਾ, ਕੀ ਮਾਮਲਾ ਹੋਇਆ ਜਿਹੜਾ ਚਿੱਟੇ ਵਾਲਾ ਫੜਿਆ?
ਇਹ ਕੋਈ ਬੜੇ ਚਿਰ ਤੋਂ ਹੀ ਚਿੱਟਾ ਵੇਚਦਾ ਵਾ ਜੀ। 2015 ਚ ਵੀ ਵੇਚਦਾ ਸੀਗਾ ਤੇ ਹੁਣ ਤੇ ਇਹਨੂੰ 3 ਕੁ ਸਾਲ ਹੋ ਗਏ ਆ। ਬੜਾ ਵੱਡਾ ਕਾਰੋਬਾਰ ਕੀਤਾ ਇਹਨੇ। ਇਸ ਕਰਕੇ ਇਹਨੂੰ ਡੱਕਦੇ ਹਾਂ। ਅੱਗੇ ਵੀ ਅਸੀਂ 2, 3, 4 ਵਾਰੀ ਇਹਨੂੰ ਅਸੀਂ ਦਰਖਾਸਤਾਂ ਵੀ ਦਿੱਤੀਆਂ ਤੇ SHO ਸਾਹਿਬ ਨੂੰ ਵੀ ਦਿੱਤੀ ਆ, ਡਿਪਟੀ ਸਾਹਿਬ ਨੂੰ ਦਿੱਤੀ ਆ, SSP ਸਾਹਿਬ ਨੂੰ ਵੀ ਦਿੱਤੀ ਆ, MLA ਸਾਹਿਬ ਕੋ ਵੀ 2-3 ਵਾਰੀ ਅਸੀਂ ਕੋਈ ਚੋਖੇ ਬੰਦੇ ਲੈ ਕੇ ਗਏ ਆ, 20-20 ਜਣੇ।
ਤੇ ਸਾਡੀ ਫਿਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਇੱਕ ਦਰਖਾਸਤ ਫੇਰ ਦਿੱਤੀ ਸੀਗੀ ਉੱਪਰ ਡੀਜੀਪੀ ਸਾਹਿਬ ਨੂੰ। ਉਹਦੇ ਹਦਾਇਤਾਂ ਦੇ ਅਨੁਸਾਰ ਸਾਨੂੰ ਇੱਕ ਮੀਡੀਆ ਵਾਲੇ ਦਾ ਫੋਨ ਆਇਆ ਸੀਗਾ ਕਿ ਜਦੋਂ ਵੀ ਤੁਸੀਂ ਕੋਈ ਚਿੱਟੇ ਵਾਲਾ ਫੜਦੇ ਜੋ ਸਾਨੂੰ ਦੱਸਿਓ। ਤੇ ਅਸੀਂ ਇੱਕ ਚਿੱਟੇ ਵਾਲਾ ਅੱਜ ਫੜਿਆ, ਉਸ ਤੋਂ ਕਾਬੂ ਕੀਤਾ। ਫਿਰ ਮੈਂ ਮੀਡੀਆ ਵਾਲਿਆਂ ਨੂੰ ਵੀ ਫੋਨ ਕੀਤਾ, ਉੱਥੇ ਸਾਡੇ ਸਰਪੰਚ ਸਾਹਿਬ ਨੇ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਤੇ ਉਹ ਵੀ ਆਏ ਆ। ਤੇ ਬਾਅਦ ਵਿੱਚ ਜਦੋਂ ਇਹਨੂੰ ਫੜਿਆ ਅਸੀਂ ਚਿੱਟੇ ਵਾਲੇ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ ਇਹ। ਮੁੜ ਕੇ ਮੁਲਾਜ਼ਮ ਵੀ ਕੁਝ ਵੀ 10-15 ਜਣੇ ਮੁਲਾਜ਼ਮ ਸੀਗੇ, ਲੇਡੀਜ਼ ਪੁਲਿਸ ਵੀ ਨਾਲ ਸੀ ਉਹਨਾਂ ਦੇ, ਤੇ ਉਹਨਾਂ ਨੇ ਫੜਿਆ ਇਹਨਾਂ ਨੂੰ। ਤੇ ਬਾਅਦ ਦੇ ਵਿੱਚ ਇੱਕ ਮੀਡੀਆ ਵਾਲਾ ਵੀਰ ਮੇਰੇ ਕੋਲ ਗਿਆ ਵਾ, ਉਹਨੇ ਜਦੋਂ ਜਾ ਕੇ ਇਹਨਾਂ ਦੀ ਮੀਡੀਆ ਬਣਾਉਣ ਲੱਗਾ ਤੇ ਐਸਐਚਓ ਸਾਹਿਬ ਨੇ ਉਹਨਾਂ ਦਾ ਫੋਨ ਜਿਹੜਾ ਵਾ, ਮੁਲਾਜ਼ਮਾਂ ਨੇ ਜਿਹੜਾ ਫੋਨ ਆ ਉਹਨਾਂ ਦਾ ਫੜ ਲਿਆ ਵਾ ਜੀ।
ਆਪਣਾ ਜੀ।